ਮਨੁੱਖ ਹਨੇਰੇ ਤੋਂ ਬਹੁਤ ਡਰਦਾ ਸੀ। ਹਨੇਰੇ ਦੇ ਡਰ ਤੋਂ ਬਚਣ ਵਾਸਤੇ ਮਨੁੱਖ ਦਿਨ ਵੇਲੇ ਸਾਰੇ ਕੰਮ ਕਰ ਲੈਂਦਾ ਸੀ। ਪਰਛਾਵੇਂ ਤੋਂ ਮਨੁੱਖ ਨੂੰ ਪਤਾ ਲੱਗ ਜਾਂਦਾ ਸੀ ਕਿ ਦਿਨ ਕਿੰਨਾ ਕੁ ਬਾਕੀ ਹੈ। ਪਰ ਜਦੋਂ ਧੁੰਦ ਪੈਂਦੀ ਸੀ ਜਾਂ ਬਾਰਿਸ਼ ਹੁੰਦੀ ਸੀ, ਮਨੁੱਖ ਨੂੰ ਦਿਨ ਦਾ ਪਤਾ ਨਹੀਂ ਸੀ ਲੱਗਦਾ। ਫਿਰ ਮਨੁੱਖ ਨੇ ਦਿਨ ਦਾ ਪਤਾ ਲਗਾਉਣ ਵਾਸਤੇ ਪਾਣੀ ਦੀ ਘੜੀ ਤਿਆਰ ਕੀਤੀ। ਫਿਰ ਉਸ ਪਾਣੀ ਦੀ ਘੜੇ ਦੀ ਘੜੀ ਦੀ ਵਰਤੋਂ ਕਰਕੇ ਮਨੁੱਖ ਨੂੰ ਸਮੇਂ ਬਾਰੇ ਪਤਾ ਲੱਗਾ। ਸਮਾਂ ਬੀਤਦਾ ਗਿਆ। ਤੇਰਾਂ ਸੌ ਉੱਨੀ ਈਸਵੀ ਦੇ ਅੰਦਰ ਜਰਮਨ ਦੇ ਵਸਨੀਕ ਹੈਨਰੀ ਡੇਵਿਕ ਨੇ ਤਿੰਨ ਸੂਈਆਂ ਦੀ ਖੋਜ ਕੀਤੀ। ਉਸ ਤੋਂ ਬਾਅਦ ਸਮੇਂ ਦੇ ਅਨੁਸਾਰ ਦਿਨ ਬਣਿਆ, ਦਿਨ ਤੋਂ ਹਫ਼ਤਾ ਬਣਿਆ, ਹਫ਼ਤੇ ਤੋਂ ਮਹੀਨਾ ਬਣਿਆ, ਮਹੀਨੇ ਤੋਂ ਸਾਲ ਬਣਿਆ, ਸਾਲ ਤੋਂ ਸਦੀ ਬਣੀ ਤੇ ਸਦੀਆਂ ਤੋਂ ਯੁੱਗ ਬਣੇ। ਇਵਾਂ ਜਿਹੜਾ ਸਮਾਂ ਹੈ, ਸਮਾਂ ਬੀਤਦਾ ਜਾਂਦਾ ਹੈ। ਕਿਉਂਕਿ ਭਾਈ ਵੀਰ ਸਿੰਘ ਜੀ ਆਖਦੇ ਨੇ ਕਿ ਜਿਹੜਾ ਸਮਾਂ ਹੈ ਨਾ, ਭਾਵੇਂ ਮਨੁੱਖ ਦੇ ਕੋਲ ਜਿੰਨੀ ਮਰਜ਼ੀ ਤਾਕਤ ਹੋਵੇ, ਭਾਵੇਂ ਅਰਬਾਂ ਖਰਬਾਂ ਦਾ ਮਾਲਕ ਹੋਵੇ, ਪਰ ਭਾਈ ਵੀਰ ਸਿੰਘ ਜੀ ਆਖਦੇ ਨੇ ਕਿ ਜਿਹੜਾ ਇਹ ਸਮਾਂ ਹੈ, ਸਮਾਂ ਆਪਣੀ ਚਾਲ ਚੱਲਦਾ ਰਹਿੰਦਾ, ਇਹਨੂੰ ਇਸ ਨੂੰ ਕੋਈ ਰੋਕ ਨਹੀਂ ਸਕਦਾ। ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਤਰੀਕ ਸਮੇਂ ਖਿਸਕਾਈ ਕੰਨੀ। ਸਮਾਂ ਨੇ ਆਪਣੀ ਚਾਲ ਚੱਲਦਾ ਜਾਣਾ। ਜਿਵੇਂ ਗੁਰਬਾਣੀ ਆਖਦੀ ਨਾ, ਬੀਤ ਜਹਿ ਬੀਤ ਜਹਿ ਜਨਮਾ ਕਾਜਰੀ, ਕਿ ਜਿਹੜਾ ਸਮਾਂ ਹੈ, ਸਮਾਂ ਬੀਤਦਾ ਜਾਂਦਾ ਹੈ ਤੇ ਜਿਹੜਾ ਸਾਡਾ ਜਨਮ ਹੈ ਨਾ, ਜਨਮ ਵੀ ਸਾਡਾ ਬੀਤਦਾ ਜਾਂਦਾ ਹੈ। ਪਰ ਮਨੁੱਖ ਨੇ ਘੜੀ ਤਾਂ ਬਣਾ ਲਈ, ਪਰ ਮਨੁੱਖ ਨੇ ਸਮੇਂ ਦੀ ਕਦਰ ਨਹੀਂ ਕੀਤੀ, ਮਨੁੱਖ ਨੇ ਸਮੇਂ ਦੀ ਸੰਭਾਲ ਨਹੀਂ ਕੀਤੀ। ਮਨੁੱਖ ਆਪਣੇ ਬੀਤ ਚੁੱਕੇ ਸਮੇਂ ਬਾਰੇ ਸੋਚਦਾ ਹੈ ਜਾਂ ਆਉਣ ਵਾਲੇ ਸਮੇਂ ਬਾਰੇ ਸੋਚਦਾ ਹੈ, ਪਰ ਮਨੁੱਖ ਵਰਤਮਾਨ ਸਮੇਂ ਬਾਰੇ ਨਹੀਂ ਸੋਚਦਾ। ਯਾਦ ਰੱਖੋ, ਜਿਸ ਮਨੁੱਖ ਨੇ ਵਰਤਮਾਨ ਸਮੇਂ ਨੂੰ ਸਾਂਭ ਲਿਆ, ਉਹਦਾ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਵੀ ਚੰਗਾ ਹੋ ਜਾਵੇਗਾ ਤੇ ਜਿਹੜਾ ਬੀਤ ਚੁੱਕਾ ਸਮਾਂ ਉਹ ਵੀ ਚੰਗਾ ਹੋ ਜਾਵੇਗਾ। ਕਿਉਂਕਿ ਜਿਹੜਾ ਵਰਤਮਾਨ ਸਮਾਂ ਹੈ ਇਸ ਨੇ ਹੀ ਬੀਤ ਚੁੱਕਾ ਸਮਾਂ ਬਣਨਾ ਹੈ ਤੇ ਜਿਹੜਾ ਵਰਤਮਾਨ ਸਮਾਂ ਹੈ ਇਸ ਨੇ ਆਉਣ ਵਾਲੇ ਸਮੇਂ ਦੇ ਅੰਦਰ ਆਉਣ ਵਾਲਾ ਭਵਿੱਖ ਬਣਨਾ ਹੈ।
ਇਸ ਕਰਕੇ ਅਸੀਂ ਵਰਤਮਾਨ ਸਮੇਂ ਨੂੰ ਸੰਭਾਲੀਏ। ਜਿੱਥੇ ਅਸੀਂ ਨਵੇਂ ਸਾਲ ਦੇ ਵਿੱਚ ਆਪਣੀਆਂ ਡਾਇਰੀਆਂ ਬਦਲਣੀਆਂ ਨੇ, ਕੈਲੰਡਰ ਬਦਲਣੇ ਨੇ, ਕਈਆਂ ਨੇ ਕਿਤਾਬਾਂ ਵੀ ਬਦਲ ਲੈਣੀਆਂ ਨੇ, ਤੇ ਨਾਲ ਦੀ ਨਾਲ ਆਪਣੀ ਜ਼ਿੰਦਗੀ ਵੀ ਬਦਲੀਏ। ਸਾਡਾ ਨਵਾਂ ਸਾਲ ਉਸ ਦਿਨ ਆਰੰਭ ਹੋਵੇਗਾ ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਮਾੜੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਨੂੰ ਬਾਹਰ ਕੱਢ ਦਈਏ, ਸਰਬੱਤ ਦਾ ਭਲਾ ਮੰਗਣਾ ਸ਼ੁਰੂ ਕਰ ਦਈਏ। ਅਵਲ ਅੱਲੇ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ ਦੇ ਧਾਰਨੀ ਹੋ ਜਾਈਏ ਤਾਂ ਸਾਡਾ ਫਿਰ ਹਰ ਰੋਜ਼ ਹੀ ਨਵਾਂ ਸਾਲ ਹੋਵੇਗਾ। ਜਦੋਂ ਅਸੀਂ ਬਾਣੀ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਦਲਣਾ ਸ਼ੁਰੂ ਕਰ ਦਿੱਤਾ, ਸਾਡਾ ਉਸ ਦਿਨ ਤੋਂ ਨਵਾਂ ਸਾਲ ਆਰੰਭ ਹੋ ਜਾਵੇਗਾ। ਜਿੱਥੇ ਅਸੀਂ ਬਾਣੀ ਪੜ੍ਹਦੇ ਹਾਂ, ਬਾਣੀ ਨੂੰ ਵਿਚਾਰਨਾ ਸ਼ੁਰੂ ਕਰ ਦਈਏ। ਜਿੱਥੇ ਅਸੀਂ ਬਾਣੀ ਵਿਚਾਰਦੇ ਹਾਂ, ਬਾਣੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਸ਼ੁਰੂ ਕਰ ਦਈਏ, ਤਾਂ ਹੀ ਸਾਡੇ ਵਾਸਤੇ ਨਵਾਂ ਸਾਲ ਆਰੰਭ ਹੋਵੇਗਾ। ਤੇ ਸਤਿਗੁਰੂ ਜੀ ਆਖਦੇ ਨੇ ਕਿ ਜਿਹੜਾ ਫਿਰ ਉਹ ਸਮਾਂ ਹੈ ਸਾਡੇ ਵਾਸਤੇ, ਉਸ ਦਿਨ ਹੀ ਨਵਾਂ ਸਾਲ ਆਰੰਭ ਹੋਵੇਗਾ ਜਦੋਂ ਅਸੀਂ ਜ਼ਿੰਦਗੀ ਬਦਲਾਂਗੇ। ਜਦੋਂ ਸਾਨੂੰ ਪਰਮਾਤਮਾ ਚੇਤੇ ਆਵੇਗਾ ਨਾ, ਸਾਡੇ ਵਾਸਤੇ ਉਹੀ ਦਿਨ ਚੰਗਾ ਹੈ। ਨਾਨਕ ਸੋਈ ਦਿਨ ਸੁਹਾਵਣਾ ਜਿਤ ਪ੍ਰਭ ਆਵੇ ਚਿੱਤ। ਜਿਤ ਦਿਨ ਸਾਨੂੰ ਪਰਮਾਤਮਾ ਚੇਤੇ ਆਉਂਦਾ ਏ, ਉਸ ਦਿਨ ਸਾਡੇ ਵਾਸਤੇ ਚੰਗਾ ਏ। ਇਸ ਕਰਕੇ ਹਰ ਰੋਜ਼ ਪਰਮਾਤਮਾ ਨੂੰ ਯਾਦ ਕਰਿਆ ਕਰੀਏ। ਜਿੱਥੇ ਅਸੀਂ ਵੱਡੇ ਵੱਡੇ ਐਟਮ ਬੰਬ ਤਿਆਰ ਕਰਦੇ ਹਾਂ, ਉਹਨਾਂ ਦਾ ਤਿਆਗ ਕਰਕੇ ਸਰਬੱਤ ਦਾ ਭਲਾ ਮੰਗਣਾ ਸ਼ੁਰੂ ਕਰ ਦਈਏ। ਸਾਡੇ ਵਾਸਤੇ ਇਹੀ ਨਵਾਂ ਸਾਲ ਹੈ। ਇਹ ਜਿਹੜਾ ਦੋ ਹਜ਼ਾਰ ਛੱਬੀ ਨਵਾਂ ਸਾਲ ਆਰੰਭ ਹੋਣਾ ਹੈ, ਇਹ ਈਸਾਈ ਧਰਮ ਦੇ ਅਨੁਸਾਰ ਨਵਾਂ ਸਾਲ ਆਰੰਭ ਹੋਣਾ ਹੈ। ਇਸ ਕਰਕੇ ਜਿੱਥੇ ਅਸੀਂ ਤਰੀਕਾਂ ਬਦਲਣੀਆਂ ਨੇ, ਡਾਇਰੀਆਂ ਬਦਲਣੀਆਂ ਨੇ, ਕਿਤਾਬਾਂ ਬਦਲਣੀਆਂ ਨੇ, ਕੋਸ਼ਿਸ਼ ਕਰੀਏ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਮਾੜੀਆਂ ਗੱਲਾਂ ਨੇ ਉਹਨਾਂ ਨੂੰ ਤਿਆਗ ਕੇ ਸਰਬੱਤ ਦਾ ਭਲਾ ਮੰਗਣਾ ਸ਼ੁਰੂ ਕਰ ਦਈਏ। ਸਾਡੇ ਵਾਸਤੇ ਫਿਰ ਨਵਾਂ ਸਾਲ ਆਰੰਭ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।